ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਲਓ, ਪਹਿਲਾਂ ਤਾਂ ਮੰਜੀ ਸਾਹਿਬ ਹੀ ਆਪਣੇ ਮੱਥੇ ਲੱਗ ਗਿਆ। ਓਹੋ, ਦੇਖ ਕੇ ਭਾਈ ਮੈਂ ਇੱਥੇ ਤਾਂ ਹੀ ਆ ਰੋਡ ਤੇ ਭੱਜਦਾ ਨਹੀਂ ਹੈਗਾ ਯਾਰ, ਜਮੀ ਕੋਲ ਦੀ ਆ। ਚਲੋ ਰੱਬ ਨੇ ਰੱਖਿਆ ਨਾ। ਸੋ ਵੀਰੇ, ਮੈਂ ਉਹ ਬੰਦਾ ਜਿਹੜਾ ਘਰੋਂ ਹਨਾ, ਜਾਣੀ ਕਿ ਗੱਡੀ ਜਾਂ ਸਕੂਟਰੀ ਆ ਮੇਰੇ ਕੋਲੇ, ਪਹਿਲਾਂ ਮੋਟਰ ਜੋ ਵੀ ਸੀ ਸਾਧਨ, ਉਹਨਾਂ ਤੋਂ ਬਿਨਾਂ ਨਹੀਂ ਸੀ ਜਾਣੀ ਕਿ ਇੱਦਾਂ ਹੋਇਆ। ਅਤੇ ਹਾਂ, ਮੈਂ ਜਾਣੀ ਕਿ ਮੇਰੀ ਜਰਨੀ ਬਹੁਤ ਵੱਡੀ ਆ, ਉਹ ਮੈਂ ਸ਼ੋਰਟਕੱਟ 'ਚ ਮੈਂ ਦੱਸ ਨਹੀਂ ਸਕਦਾ। ਸੋ ਮੈਂ ਹੁਣ ਪਿੰਕੇ ਵੀਰ ਨੂੰ ਕਹਿਣਾ, ਲਵ you ਆ ਵੀਰੇ, ਆਊਂਗਾ ਯਾਰ ਮਿਲਣ, ਠੀਕ ਆ। ਅਤੇ ਆਹ ਦੇਖ ਲਓ, ਅੱਜ ਨਿਚੋੜ ਕੇ ਦੇਖਣਾ, ਕੱਲ੍ਹ ਨੂੰ ਇੱਦੋਂ ਡਬਲ, ਪਰਸੋਂ ਨੂੰ ਇੱਦੋਂ ਡਬਲ। ਪਿੰਡ ਵਾਲਿਓ ਹੋ ਜਾਓ ਤਿਆਰ ਕਹਿਣ ਨੂੰ, ਪਰ ਰਹਿ ਗਏ ਖਾਧੇ ਹੋਏ ਨੇ, ਆਹ ਖਾਧਾ ਹੋਇਆ। ਵੀਰੇ, ਜੋ ਕਹੋਗੇ ਸੱਤ ਵਚਨ ਹੈ, ਸੱਤ ਵਚਨ। ਤੁਸੀਂ ਖਾ ਲਓ ਭਾਈ, ਤੁਸੀਂ ਭੱਜ ਲਓ, ਠੀਕ ਹੈ ਨਾ? ਆਪਾਂ ਇਹੀ ਕਹਿੰਦੇ ਆ। ਤੇ ਚਲੋ ਵੀਰੇ, ਮੈਂ ਰੋਡ ਤੇ ਵੈਸੇ ਵੀ ਹੈ ਨਾ ਆ ਰਿਪ ਰਿਪ ਨਾ ਹੋ ਜੇ। ਸੋ ਚਲੋ ਬਾਏ। ਟੀ ਸ਼ਰਟ ਐਨ ਭਿੱਜ ਗਈ ਪਿੱਛੋਂ ਵੀ। ਚਲੋ thank you ਵੀਰੇ। ਪਿੰਕਾ ਯਾਰ ਜਿੰਦਾਬਾਦ।